ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਸੂਬੇ ਦੇ ਸਾਰੇ ਪੈਂਹਠ ਲੱਖ ਪਰਿਵਾਰਾਂ ਲਈ ਜਿਹੜੀ ਸਿਹਤ ਬੀਮਾ ਯੋਜਨਾ ਦਾ ਐਲਾਨ ਕੀਤਾ ਹੈ, ਇਹ aam aadmi party ਦੀ ਸਿਹਤ ਵਿੱਚ ਵੀ ਸੁਧਾਰ ਕਰੂ। ਲੈਂਡ ਪੂਲਿੰਗ ਨੀਤੀ ਕਰਕੇ ਜ਼ਬਰਦਸਤ ਵਿਰੋਧ ਦਾ ਸਾਹਮਣਾ ਕਰ ਰਹੀ ਇਸ ਪਾਰਟੀ ਅਤੇ ਸਰਕਾਰ ਨੇ ਸੱਟ ਐਨ ਟਿਕਾਣੇ ਉੱਤੇ ਮਾਰੀ ਹੈ, ਜਿਸ ਦਾ ਇਸ ਨੂੰ ਸਿਆਸੀ ਲਾਹਾ ਮਿਲਣਾ ਤੈਅ ਹੈ। ਪੰਜਾਬ ਸਿੱਖਿਆ ਕ੍ਰਾਂਤੀ ਅਤੇ ਯੁੱਧ ਨਸ਼ਿਆਂ ਵਿਰੁੱਧ ਦੇ ਆਸ ਮੁਤਾਬਕ ਨਤੀਜੇ ਨਾ ਮਿਲਣ, ਸਿੱਖਿਆ ਕ੍ਰਾਂਤੀ ਦੇ ਤਾਂ ਪੁੱਠੀ ਪੈਣ ਤੋਂ ਬਾਅਦ ਸੱਤਾਧਾਰੀ ਚਿੰਤਤ ਤਾਂ ਜ਼ਰੂਰ ਸਨ। ਪਹਿਲਾਂ ਇਹ ਦਸ ਲੱਖ ਤੱਕ ਦੇ ਮੁਫਤ ਇਲਾਜ ਵਾਲੇ ਕਾਰਡ ਹਰੇਕ ਪੰਜਾਬੀ ਦੇ ਬਣਾਉਣ ਬਾਰੇ ਸੋਚਿਆ ਜਾ ਰਿਹਾ ਸੀ। ਅਜਿਹੀਆਂ ਕੁਝ ਖਬਰਾਂ ਵੀ ਨਸ਼ਰ ਹੋਈਆਂ। ਜਦੋਂ ਅੱਜ ਅਰਵਿੰਦ ਕੇਜਰੀਵਾਲ ਦੀ ਹਾਜ਼ਰੀ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਦਾ ਐਲਾਨ ਕੀਤਾ ਤਾਂ ਇਹ ਤਿੰਨ ਕਰੋੜ ਤੋਂ ਵਧੇਰੇ ਪੰਜਾਬੀਆਂ ਦੀ ਨਾ ਹੋ ਕੇ ਪੈਂਹਠ ਲੱਖ ਪਰਿਵਾਰਾਂ ਦੀ ਯੋਜਨਾ ਬਣ ਗਈ। ਇਸ ਤਹਿਤ ਪਰਿਵਾਰ ਦੇ ਕਿਸੇ ਵੀ ਜੀਅ ਦਾ ਦਸ ਲੱਖ ਰੁਪਏ ਤੱਕ ਦਾ ਸਾਲਾਨਾ ਮੁਫਤ ਇਲਾਜ ਸਰਕਾਰੀ ਜਾਂ ਪ੍ਰਾਈਵੇਟ ਹਸਪਤਾਲ ਵਿੱਚੋਂ ਹੋ ਸਕੇਗਾ। ਵੈਸੇ ਪੰਜ ਲੱਖ ਰੁਪਏ ਤੱਕ ਦੇ ਮੁਫਤ ਇਲਾਜ ਵਾਲੀ ਯੋਜਨਾ ਆਯੁਸ਼ਮਾਨ ਕਾਰਡ ਉੱਤੇ ਪਹਿਲਾਂ ਹੀ ਚੱਲ ਰਹੀ ਹੈ। ਆਹ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਤਹਿਤ ਪਰਿਵਾਰ ਦੇ ਹਰੇਕ ਜੀਅ ਨੂੰ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਸਵਾਲ ਅਕਸਰ ਹੀ ਸਰਕਾਰਾਂ ਨੂੰ ਹੁੰਦੇ ਨੇ। ਇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਸਵਾਲ ਕਰਨ ਵਾਲਾ ਮੀਡੀਆ ਸਰਕਾਰ ਅਤੇ ਉਸ ਪਾਰਟੀ ਦਾ ਵਿਰੋਧੀ ਹੋਵੇ, ਪਰ ਜੇ ਸਰਕਾਰ ਕੋਈ ਚੰਗਾ ਕਦਮ ਚੁੱਕਦੀ ਹੈ, ਕੋਈ ਲੋਕ ਪੱਖੀ ਯੋਜਨਾ ਲਿਆਉਂਦੀ ਹੈ, ਤਾਂ ਚੰਗੇ ਪੱਖ ਦੀ ਸ਼ਲਾਘਾ ਕਰਨੀ ਵੀ ਬਣਦੀ ਹੈ। ਹੁਣ ਕਿਉਂਕਿ ਲੋਕੀ ਮਹਿੰਗੇ ਇਲਾਜ ਅਤੇ ਮਹਿੰਗੀਆਂ ਦਵਾਈਆਂ ਤੋਂ ਦੁਖੀ ਨੇ, ਅਜਿਹੇ ਵਿੱਚ ਇਹ ਯੋਜਨਾ ਵੱਡੀ ਰਾਹਤ ਦੇਣ ਵਾਲੀ ਹੈ। ਇਸ ਤਹਿਤ ਸਹੀ ਅਤੇ ਸੌਖੇ ਤਰੀਕੇ ਨਾਲ ਇਲਾਜ ਯਕੀਨੀ ਬਣਾਉਣਾ ਵੀ ਸਰਕਾਰ ਦੀ ਜ਼ਿੰਮੇਵਾਰੀ ਹੈ। ਜਿਵੇਂ ਆਯੁਸ਼ਮਾਨ ਯੋਜਨਾ ਵਿੱਚ ਇਲਾਜ ਰੁਕਿਆ, ਜਿਵੇਂ ਉਸ ਵਿੱਚ ਘਪਲੇ ਦੀਆਂ ਖਬਰਾਂ ਆਈਆਂ, ਉਸ ਉੱਤੇ ਵੀ ਨਜ਼ਰ ਰੱਖਣੀ ਹੋਏਗੀ। ਇਸ ਦੇ ਨਾਲ ਹੀ ਸਰਕਾਰ ਨੂੰ ਇੱਕ ਹੋਰ ਕੰਮ ਲਾਜ਼ਮੀ ਕਰਨਾ ਪੈਣਾ ਹੈ, ਉਹ ਹੈ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ। ਪੰਜਾਬ ਵਿੱਚ ਜਿਵੇਂ ਰੋਜ਼ਾਨਾ ਕਤਲੋਗਾਰਤ ਹੋ ਰਿਹਾ ਹੈ, ਜਿਵੇਂ ਫਿਰੌਤੀ ਲਈ ਧਮਕਾਇਆ ਜਾਂਦਾ ਹੈ ਤੇ ਫਿਰੌਤੀ ਦੀ ਰਕਮ ਨਾ ਦੇਣ ਉੱਤੇ ਸ਼ਰੇਆਮ ਦਿਨ ਦਿਹਾੜੇ ਗੋਲੀਆਂ ਮਾਰੀਆਂ ਜਾਂਦੀਆਂ ਨੇ, ਅੱਜ ਦੀ ਤਾਰੀਖ ਵਿੱਚ ਇਹੋ ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਹੈ। ਹਰ ਕੋਈ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਿਹਾ ਹੈ। ਇਸ ਸਿਹਤ ਬੀਮਾ ਯੋਜਨਾ ਦਾ ਲਾਭ ਤਾਂ ਹੀ ਮਿਲੇਗਾ ਜੇ ਜ਼ਿੰਦਗੀ ਭਾਵ ਸਿਹਤ ਸਲਾਮਤ ਰਹੂ। ਅੱਜ ਦੀ video ਵਿੱਚ ਇਸੇ ਵਿਸ਼ੇ ਉੱਤੇ ਗੱਲ ਕਰਨੀ ਹੈ ਕਿ ਸਰਕਾਰ ਕਿਵੇਂ ਲੋਕਾਂ ਦੀ ਸੁਰੱਖਿਆ ਯਕੀਨੀ ਬਣਾ ਸਕਦੀ ਹੈ, ਕਿਵੇਂ ਵੱਧ ਤੋਂ ਵੱਧ ਪੁਲਿਸ ਕਰਮਚਾਰੀ ਲੋਕਾਂ ਦੀ ਸੁਰੱਖਿਆ ਵਿੱਚ ਲਾਏ ਜਾ ਸਕਦੇ ਨੇ। ਉਸ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਉੱਤੇ ਮਾਰ ਲਓ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਇਸ ਯੋਜਨਾ ਦੀ ਸ਼ੁਰੂਆਤ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਹੋਏਗੀ। ਬੀਮੇ ਨਾਲ ਸੂਬੇ ਦੇ ਸਰਕਾਰੀ ਅਤੇ ਪ੍ਰਾਈਵੇਟ ਹਸਪਤਾਲਾਂ ਵਿੱਚ ਲੋਕਾਂ ਦਾ ਕੈਸ਼ਲੈਸ ਇਲਾਜ ਕੀਤਾ ਜਾਏਗਾ। ਯੋਜਨਾ ਅਧੀਨ ਸੂਬੇ ਦੇ ਸਾਰੇ ਸਰਕਾਰੀ ਕਰਮਚਾਰੀ ਸਣੇ ਹਰ ਵਰਗ ਦੇ ਲੋਕਾਂ ਨੂੰ ਸ਼ਾਮਲ ਕੀਤਾ ਜਾਏਗਾ।
ਉਹਨਾਂ ਆਖਿਆ ਕਿ ਪੁਰਾਣੀਆਂ ਸਰਕਾਰਾਂ ਨੇ ਲੋਕਾਂ ਨੂੰ ਨੀਲੇ ਅਤੇ ਪੀਲੇ ਕਾਰਡਾਂ ਦੇ ਚੱਕਰ ਵਿੱਚ ਫਸਾਇਆ ਹੋਇਆ ਸੀ, ਪਰ aam aadmi party ਦੀ ਸਰਕਾਰ ਨੇ ਲੋਕਾਂ ਨੂੰ ਨੀਲੇ ਪੀਲੇ ਕਾਰਡਾਂ ਵਿੱਚੋਂ ਬਾਹਰ ਕੱਢ ਕੇ ਵੋਟਰ ਕਾਰਡ ਅਤੇ ਆਧਾਰ ਕਾਰਡ ਉੱਤੇ ਨਿਰਭਰ ਕਰ ਦਿੱਤਾ ਹੈ। ਹੁਣ ਪੰਜਾਬ ਦਾ ਕੋਈ ਵੀ ਵਸਨੀਕ ਆਪਣਾ ਵੋਟਰ ਕਾਰਡ ਅਤੇ ਆਧਾਰ ਕਾਰਡ ਦਿਖਾ ਕੇ ਇਹ ਸਿਹਤ ਕਾਰਡ ਤਿਆਰ ਕਰਵਾ ਸਕੇਗਾ, ਜਿਸ ਨਾਲ ਉਸਦੇ ਪਰਿਵਾਰ ਨੂੰ ਦਸ ਲੱਖ ਰੁਪਏ ਦਾ ਸਾਲਾਨਾ ਮੁਫਤ ਇਲਾਜ ਮੁਹੱਈਆ ਹੋਏਗਾ।
ਤੁਹਾਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ ਅੱਜ ਪੂਰੇ ਪੰਜਾਬੀਆਂ ਨੂੰ ਕਿ ਦਸ ਲੱਖ ਰੁਪਏ ਦਾ ਹੈਲਥ ਕਾਰਡ, ਬਸ health card, that's it. Gurdas Maan ਸਾਹਿਬ ਦੀਆਂ ਲਾਈਨਾਂ ਨੇ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤ ਦੀ ਗੱਲ ਜਦੋਂ ਚੱਲਦੀ ਹੈ ਤਾਂ ਇਲਾਜ ਆਉਂਦਾ ਉੱਥੇ, ਜਦੋਂ ਇਲਾਜ ਦੀ ਗੱਲ ਚੱਲਦੀ ਹੈ ਤਾਂ ਪੈਸਾ ਆਉਂਦਾ ਉੱਥੇ, ਜਦੋਂ ਪੈਸੇ ਦੀ ਗੱਲ ਚੱਲਦੀ ਹੈ ਫਿਰ ਇਹ ਦੇਖਿਆ ਜਾਂਦਾ ਆਪਾਂ ਇਹ ਇਲਾਜ ਕਰਾਉਣ ਦੇ ਕਾਬਿਲ ਹੈਗੇ ਹਾਂ ਜਾਂ ਨਹੀਂ। ਬਹੁਤ ਸਾਰੇ ਘਰ, ਬਹੁਤ ਸਾਰੇ ਇਸ ਵਕਤ ਪੰਜਾਬ ਦੇ ਵਿੱਚ ਆ ਕੈਮਰੇ ਚੱਲ ਰਹੇ ਨੇ, ਮੈਨੂੰ ਸੁਣ ਵੀ ਰਹੇ ਹੋਣਗੇ, ਦੇਖ ਵੀ ਰਹੇ ਹੋਣਗੇ। ਬਹੁਤ ਸਾਰੇ ਇਹੋ ਜਿਹੇ ਬਜ਼ੁਰਗ, ਬਹੁਤ ਸਾਰੇ ਘਰਾਂ 'ਚ ਲੋਕ ਇਹੋ ਜਿਹੇ ਨੇ ਜਿਹੜੇ ਇਹ ਕਹਿ ਚੁੱਕੇ ਨੇ ਕਿ ਮੇਰਾ ਇਲਾਜ ਨਾ ਕਰਾਇਓ, ਮੈਨੂੰ ਪਰਮਾਤਮਾ ਤੇ ਛੱਡ ਦਿਓ, ਜਿਸ ਦਿਨ ਸਵਾਸ ਪੂਰੇ ਹੋ ਗਏ ਦਾਗ ਲਾ ਦਿਓ। ਜੇ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿੰਨੀ ਕੁ ਹੈਗੀ ਆ ਜ਼ਮੀਨ ਵਿਕ ਜੂਗੀ ਜਾਂ ਜਿੰਨੀ ਕੁ ਪ੍ਰਾਪਰਟੀ ਹੈ ਵਿਕ ਜੂਗੀ, ਇਲਾਜ ਨਾ ਕਰਾਓ। ਅੱਜ ਅਸੀਂ ਉਹ ਕਰਨ ਲੱਗੇ ਹਾਂ। ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਬਾਅਦ ਚ ਦੇਖਾਂਗੇ, ਪੈਸੇ ਦਾ ਹਿਸਾਬ ਕਿਤਾਬ ਬਾਅਦ ਚ ਦੇਖਾਂਗੇ। ਨਹੀਂ ਤਾਂ ਪੈਸੇ ਦੇਖ ਕੇ ਇਲਾਜ ਕਰਾਉਂਦੇ ਆ ਜੀ, ਪਹਿਲਾਂ ਪੈਸੇ ਦੇਖੇ ਜਾਂਦੇ ਨੇ ਫਿਰ ਇਲਾਜ ਹੁੰਦਾ। ਇਹ ਥੋੜੀ ਚੱਲੂਗਾ ਕਿ ਪਹਿਲਾਂ ਬੰਦੇ ਦੀ ਜੇਬ ਦੇਖੋਗੇ ਤੇ ਜੇਬ ਦੇ ਥੱਲੇ ਤਾਂ ਦਿਲ ਹੁੰਦਾ। ਪਹਿਲਾਂ ਜੇਬ ਦੇਖੋਗੇ ਫਿਰ ਉਦੋਂ ਥੱਲੇ ਵਾਲਾ ਪਾਸਾ ਦੇਖੋਗੇ। ਪਹਿਲਾਂ ਦਿਲ ਦੇਖੋ, ਜੇਬ ਬਾਅਦ ਚ ਦੇਖ ਲਾਂਗੇ ਯਾਰ। ਜੇਬ ਦਾ ਕੰਮ ਸਰਕਾਰ ਦਾ ਹੈ, ਜੇਬ ਸਰਕਾਰ ਬਣ ਜੂਗੀ ਤੁਹਾਡੀ, ਕੋਈ ਗੱਲ ਨਹੀਂ।
aam aadmi party ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਇਸ ਸਮੇਂ ਕਿਹਾ ਕਿ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣ ਲਈ ਸਿਹਤ ਅਤੇ ਸਿੱਖਿਆ ਸਿਸਟਮ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। aam aadmi party ਨੇ ਪੰਜਾਬ ਵਿੱਚ ਸਿਹਤ ਅਤੇ ਸਿੱਖਿਆ ਸਿਸਟਮ ਨੂੰ ਮਜ਼ਬੂਤ ਕੀਤਾ ਹੈ।
आज जो हम करने चाह रहे हैं ये बहुत बड़ा काम है कि अगर आपके घर में किसी को बड़ी बीमारी हो जाए, छोटी मोटी बीमारी हो, आप मोहल्ला क्लिनिक गए, पड़ोस में गए, वहाँ पे आप इलाज करा के ले आए, डॉक्टर से दिखा के ले आए, खांसी, जुकाम, बुखार, उसका इलाज वहाँ पे मिल जाएगा आपको। लेकिन अगर बड़ी बीमारी हो जाए, एडमिट होना पड़ जाए, उसमें बहुत खर्चा आ जाता है। और अगर आप चाहते हो कि मैं प्राइवेट में भी इलाज कराऊं, तो आज की सुविधा जो है दस लाख रुपए का बीमा पूरे परिवार के लिए, आप भी अगर करवाने के लिए जाओ तो बहुत कई हजार रुपए लग जाते हैं, सब लोग अफोर्ड नहीं कर सकते। इवन मेरे जैसा आदमी भी दस लाख रुपए बीमा पूरे परिवार के लिए अफोर्ड नहीं कर सकता। ये जो पंजाब सरकार आपके लिए करने करने जा रही है, आज से शुरू हो रहा है, ये बहुत बड़ा काम है, बहुत बड़ा काम।
ਕੋਈ ਸ਼ੱਕ ਨਹੀਂ ਕਿ ਮੁਫਤ ਬਿਜਲੀ ਵਾਂਗ ਇਸ ਸਿਹਤ ਬੀਮਾ ਯੋਜਨਾ ਦਾ ਸਿਆਸੀ ਲਾਹਾ aam aadmi party ਨੂੰ ਮਿਲਣਾ ਹੈ। ਇੱਕ ਗੱਲ ਜ਼ਰੂਰ ਰੜਕੀ ਕਿ ਯੋਜਨਾ ਦੀ ਸ਼ੁਰੂਆਤ ਅਕਤੂਬਰ ਵਿੱਚ ਹੋਣੀ ਹੈ, ਫਿਰ ਇਸ ਦਾ ਐਲਾਨ ਢਾਈ ਤਿੰਨ ਮਹੀਨੇ ਪਹਿਲਾਂ ਹੀ ਕਿਉਂ ਕੀਤਾ ਗਿਆ? ਕੀ ਇਸ ਪਿੱਛੇ ਹੋਰ ਕੋਈ ਲੁਕਵਾਂ ਏਜੰਡਾ ਹੈ? ਕਿ ਇਸ ਕੈਸ਼ਲੈਸ ਯੋਜਨਾ ਨੂੰ aam aadmi party ਹੋਰਨਾਂ ਚੋਣਾਂ ਵਿੱਚ ਕੈਸ਼ ਕਰਨਾ ਚਾਹੁੰਦੀ ਹੈ? ਕੁਝ ਵੀ ਹੋਵੇ, ਇਸ ਯੋਜਨਾ ਦਾ ਲਾਹਾ ਪੰਜਾਬੀਆਂ ਨੂੰ ਮਿਲਣ ਤਾਂ ਜਾ ਹੀ ਰਿਹਾ ਹੈ। ਇਸ ਦੇ ਨਾਲ ਹੀ ਸਰਕਾਰ ਨੂੰ ਲੋਕਾਂ ਦੀ ਸੁਰੱਖਿਆ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਅਦਾਕਾਰਾ ਤਾਨੀਆ ਦੇ ਡਾਕਟਰ ਪਿਤਾ ਉੱਤੇ ਫਿਰੌਤੀ ਲਈ ਫਾਇਰਿੰਗ, abohar ਦੇ ਨਾਮੀ ਕਾਰੋਬਾਰੀ sanjay verma ਦਾ ਫਿਰੌਤੀ ਲਈ ਹੀ ਗੋਲੀਆਂ ਮਾਰ ਕੇ ਕੀਤਾ ਗਿਆ ਕਤਲ ਅਤੇ ਰੋਜ਼ਾਨਾ ਦੋ ਚਾਰ ਅਜਿਹੀਆਂ ਘਟਨਾਵਾਂ ਦਾ ਵਾਪਰਨਾ ਸਵਾਲ ਖੜ੍ਹੇ ਕਰਦਾ ਹੈ। sanjay verma ਦਾ abohar ਵਿੱਚ ਅੰਤਿਮ ਸੰਸਕਾਰ ਕਰਨ ਮੌਕੇ ਅੱਜ ਵੱਡੀ ਗਿਣਤੀ ਲੋਕ ਅਤੇ ਸਿਆਸੀ ਆਗੂ ਪੁੱਜੇ। abohar ਦੇ ਬਾਜ਼ਾਰ ਰੋਸ ਅਤੇ ਦੁੱਖ ਵਜੋਂ ਬੰਦ ਰਹੇ। ਸਿਆਸੀ ਨੇਤਾਵਾਂ ਅਤੇ ਕੁਝ ਹੋਰਨਾਂ ਲੋਕਾਂ ਦੀ ਸੁਰੱਖਿਆ ਵਿੱਚ ਵੱਡੀ ਗਿਣਤੀ ਪੁਲਿਸ ਕਰਮਚਾਰੀ ਤਾਇਨਾਤ ਨੇ। ਸੁਰੱਖਿਆ ਲੈਣ ਵਾਲੇ ਇਹ ਸਾਰੇ ਲੋਕ ਸਰਦੇ ਪੁੱਜਦੇ ਨੇ। ਇਹ ਲੋਕ ਸਮਾਜਿਕ ਰੋਹਬ ਲਈ ਹੀ ਗਨਮੈਨ ਰੱਖਦੇ ਨੇ। ਇਹਨਾਂ ਗਨਮੈਨਾਂ ਦਾ ਖਰਚਾ ਲੋਕ ਚੁੱਕਦੇ ਨੇ, ਕਿਉਂਕਿ ਸਰਕਾਰ ਜੋ ਇਹਨਾਂ ਕਰਮਚਾਰੀਆਂ ਨੂੰ ਤਨਖਾਹਾਂ ਦਿੰਦੀ ਹੈ ਉਹ ਲੋਕਾਂ ਵੱਲੋਂ ਉਗਰਾਏ ਗਏ ਟੈਕਸਾਂ ਵਿੱਚੋਂ ਹੀ ਦਿੱਤੀਆਂ ਜਾਂਦੀਆਂ ਨੇ। ਪਰ ਲੋਕਾਂ ਦੀ ਸੁਰੱਖਿਆ ਦਾ ਫਿਕਰ ਕਿਸੇ ਨੂੰ ਨਹੀਂ। ਇਸ ਲਈ ਚਾਹੀਦਾ ਤਾਂ ਇਹ ਹੈ ਕਿ ਜੇਕਰ ਕਿਸੇ ਨੇ ਸੁਰੱਖਿਆ ਕਰਮਚਾਰੀ ਲੈਣੇ ਨੇ ਤਾਂ ਉਹ ਮੁੱਲ ਦੀ ਸੁਰੱਖਿਆ ਲੈਣ, ਭਾਵ ਇਹਨਾਂ ਦਾ ਸਾਰਾ ਖਰਚਾ ਸੁਰੱਖਿਆ ਲੈਣ ਵਾਲੇ ਦੇ ਸਿਰ ਪਾਇਆ ਜਾਵੇ। ਅਜਿਹਾ ਕਰਨ ਨਾਲ ਘੱਟੋ ਘੱਟ ਵਾਧੂ ਲਏ ਸੁਰੱਖਿਆ ਕਰਮਚਾਰੀ ਤਾਂ ਮੁੜ ਹੀ ਆਉਣਗੇ। ਇਸ ਤਰ੍ਹਾਂ ਪੁਲਿਸ ਨਫਰੀ ਥਾਣਿਆਂ ਵਿੱਚ ਵਧੇਗੀ, ਜੋ ਲੋਕਾਂ ਦੀ ਸੁਰੱਖਿਆ ਵਿੱਚ ਤਾਇਨਾਤ ਹੋ ਸਕੇਗੀ। ਦੇਖੋ abohar ਵਾਲੇ sanjay verma ਦੇ ਦੁਖੀ ਭਰਾ ਜਗਤ verma ਕੀ ਦੁਹਾਈ ਪਾ ਰਿਹਾ ਹੈ, ਕਿਉਂ ਉਹ ਲਾਰੈਂਸ ਬਿਸ਼ਨੋਈ ਦਾ ਜ਼ਿਕਰ ਕਰਕੇ ਉਸ ਦੀ ਸੁਰੱਖਿਆ ਦਾ ਮੁੱਦਾ ਚੁੱਕਦਾ ਹੈ ਅਤੇ ਸਿਆਸੀ ਲੀਡਰ ਇਸ ਪਰਿਵਾਰ ਨਾਲ ਹਮਦਰਦੀ ਪ੍ਰਗਟਾਉਣ ਸਮੇਂ ਸਿਆਸਤ ਕਰਦੇ ਵਧੇਰੇ ਨਜ਼ਰ ਆਏ।
ਪੰਜ ਸੱਤ ਪੰਜ ਸੱਤ ਸੌ ਬੰਦਿਆਂ ਨੂੰ ਅਸੀਂ ਰੁਜ਼ਗਾਰ ਦਿੱਤਾ ਹੋਇਆ, ਅਸੀਂ ਕੀ ਗੁਨਾਹ ਕੀਤਾ ਹੋਇਆ ਦੱਸੋ? ਹਿੰਦੁਸਤਾਨ ਗਵਰਨਮੈਂਟ ਸਾਨੂੰ ਦੱਸੇ ਕੀ ਸੁਰੱਖਿਆ ਸਾਡੀ? ਮੈਂ ਪੰਜਾਬ ਗਵਰਨਮੈਂਟ ਦੀ ਗੱਲ ਨਹੀਂ ਕਰ ਰਿਹਾ, ਮੈਂ ਹਿੰਦੁਸਤਾਨ ਗਵਰਨਮੈਂਟ ਦੀ ਗੱਲ ਕਰ ਰਿਹਾ।
ਜਿਹੜੇ ਮੈਨੂੰ ਇਹ ਨਹੀਂ ਸਮਝ ਆਉਂਦੀ, ਇਹਨੂੰ ਫੜ ਇਹਨਾਂ ਨੂੰ ਫੜ ਕੇ ਥਾਣੇ ਅੰਦਰ ਕਿਉਂ ਦਿੰਦੇ ਆ? ਇਹਨਾਂ ਦੇ ਜਿੰਨੇ ਵੀ ਹਿੰਦੁਸਤਾਨ ਨੇ ਸੈਂਟਰਲ ਜੇਲ੍ਹਾਂ ਦੇ ਵਿੱਚ ਬੰਦੇ ਪਾਲੇ ਹੋਏ ਆ, ਗਵਰਨਮੈਂਟ ਦੀ ਵੱਡੀ ਵੱਡੀ ਜੇਲ੍ਹਾਂ 'ਚ ਬੰਦੇ ਪਾਲੇ ਹੋਏ, ਕਿਸ ਵਾਸਤੇ ਪਾਲੇ ਹੋਏ ਆ? ਇਹਨਾਂ ਤੋਂ ਕੀ ਕਰਾਣਾ ਗਵਰਨਮੈਂਟ ਨੇ ਹੈ? ਜਿਹੜੇ ਵਪਾਰੀ ਇਹਨਾਂ ਨੂੰ ਟੈਕਸ ਦਿੰਦੇ ਆ, ਹਿੰਦੁਸਤਾਨ ਗਵਰਨਮੈਂਟ ਨੂੰ ਟੈਕਸ ਦਿੰਦੇ ਆ, ਹਾਂਜੀ, ਉਹਨਾਂ ਤੋਂ ਹੋਰ ਟੈਕਸ ਲੈ ਲਓ। ਇਹ ਬਦਮਾਸ਼ਾਂ ਤੋਂ ਤੁਸੀਂ ਕੀ ਲੈ ਲਓਗੇ? ਜੋ ਗਵਰਨਮੈਂਟ ਦੇ ਕਮਾਊ ਪੂਤ ਹੈ। ਰਾਜਾ ਦਾ ਰਾਜਾ ਕੋਲੇ ਗੌਰ ਪਬਲਿਕ ਦੋ ਹੀ ਚੀਜ਼ਾਂ ਮੰਗਦੀ ਹੈ, ਇਨਸਾਫ ਤੇ ਸੁਰੱਖਿਆ, ਹੋਰ ਕੁਛ ਨਹੀਂ ਮੰਗਦੀ, ਕੁਛ ਨਹੀਂ ਚਾਹੀਦਾ ਰਾਜਾ ਤੋਂ।
modi ਜੀ ਨੇ modi ਜੀ ਨੇ ਕਹੋ ਜਿਤਨਾ ਵੀ ਗੈਂਗਸਟਰ ਹੈ ਨਾ, ਸਾਰਾ ਨੂੰ ਮਾਰਾ, ਇਹਨਾਂ ਨੇ ਪਾਲੇ ਕਿਉਂ? ਜੋ ਪਬਲਿਕ ਇਹਨਾਂ ਨੇ ਟੈਕਸ ਦੇਣਾ, आपको खून बेच बेच के ਇਹਨਾਂ ਨੇ ਟੈਕਸ ਦੇਣਾ, एक ही लगा मेरे बेटे पढ़ना।
मैंने पूछा किसी को एक मेरे को आदमी चल रहे वो किस तरह फेस करे। हर टाइम हर सेकंड मैं तो चौबीस घंटे साके रहता। मैं किया जीवागा, मैं किया जीवागा, मैं किया जीवागा। और कुछ भी नहीं चाहिए, भाई चाहिए भाई। ये हिंदुस्तान गवर्नमेंट की आका खोलो, जब मीडिया में जान है तो जे सारा ही बोल सको तो कोई ना कुछ बोलो। हिंदुस्तान गवर्नमेंट की आका खोलो।
ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਵੀ ਅੱਜ ਪ੍ਰੈਸ ਕਾਨਫਰੰਸ ਕੀਤੀ ਤਾਂ ਅਮਨ ਕਾਨੂੰਨ ਦੀ ਵਿਗੜ ਰਹੀ ਸਥਿਤੀ ਦਾ ਜ਼ਿਕਰ ਕਰਦਿਆਂ ਡਾਕਟਰ ਅਨਿਲਜੀਤ ਕੰਬੋਜ ਉੱਤੇ ਗੋਲੀਆਂ ਚਲਾਉਣ ਅਤੇ abohar ਦੇ ਵਪਾਰੀ sanjay verma ਦੇ ਗੋਲੀਆਂ ਮਾਰ ਕੇ ਕੀਤੇ ਗਏ ਕਤਲ ਦਾ ਵਿਸ਼ੇਸ਼ ਜ਼ਿਕਰ ਕੀਤਾ।
ਮੈਂ ਆਪਣੇ ਲੋਕਾਂ ਨਾਲ ਗੱਲ ਕੀਤੀ ਹੈ ਕਿ ਬੱਚੇ ਬਾਹਰ ਕਿਉਂ ਭੇਜ ਰਹੇ ਹੋ? ਤੁਹਾਡਾ ਇੱਥੇ ਕਾਰੋਬਾਰ ਚੰਗਾ, ਤੁਹਾਡੇ ਕੋਲ ਜ਼ਮੀਨ ਹੈ, ਕਈ ਸਰਕਾਰੀ ਨੌਕਰੀਆਂ 'ਚ ਨੇ। ਉਹ ਕਹਿੰਦੇ ਜੀ ਕਿ ਸਾਨੂੰ ਤੇ ਆਪਣੇ ਬੱਚਿਆਂ ਦਾ ਇਹੀ ਫਿਕਰ ਕਿ ਅਜੇ ਤੱਕ ਡਰੱਗ ਤੋਂ ਬਚਿਆ, ਇੱਥੇ ਰਹਿ ਗਿਆ ਸਾਲ ਦੋ ਸਾਲ 'ਚ ਇਹਦੇ ਹੀ ਕਾਬੂ ਨਾ ਕਿਤੇ ਚੜ੍ਹ ਜੇ ਤੇ ਉਹ ਬਾਹਰ ਜਾ ਲੈਣ। ਇੱਕ ਬਹੁਤ ਵੱਡਾ ਪੰਜਾਬ ਦੇ ਵਿੱਚ ਇਹ ਇੱਕ ਕਾਰਨ ਹੈ। ਨੰਬਰ ਦੋ, ਗੈਂਗਸਟਰਸ ਦੀ ਗੱਲ ਮੈਂ ਇੱਥੇ ਕਹਿਣਾ ਚਾਹੁੰਦਾ। ਤੁਸੀਂ ਵੇਖੋ ਕੱਲ abohar ਦੇ ਵਿੱਚ ਜਿਹੜਾ ਇਨਸੀਡੈਂਟ ਹੋਇਆ, ਉਹ ਇੱਕ ਇਹੋ ਜਿਹੇ ਗੈਂਗਸਟਰ ਦਾ ਨਾਂ ਲੱਗਾ ਜਿਹੜਾ ਕਿਸੇ bjp ਰੂਲ ਸਟੇਟ ਦੇ ਵਿੱਚ ਬੈਠਾ ਹੈ।
ਇਸ ਤੋਂ ਪਹਿਲੇ ਕੁਝ ਸਾਡੇ ਜ਼ਿਲ੍ਹੇ 'ਚ ਕਿਲਿੰਗਸ ਹੋਈਆਂ ਨੇ, ਉਹ ਵੀ ਗੈਂਗਸਟਰਸ ਨਾਲ ਜੁੜੀਆਂ, ਉਹ ਵੀ ਇੱਕ bjp ਰੂਲ ਸਟੇਟ ਦੇ ਵਿੱਚ ਅਸੈਮ 'ਚ ਬੈਠਾ ਹੈ ਜੀ। ਬਿਲਕੁਲ ਲੋਕਾਂ ਨੂੰ ਕੋਈ ਡਰ ਨਹੀਂ, ਕੋਈ ਖੌਫ ਨਹੀਂ। ਮੈਂ ਬਹੁਤ ਸਾਰੇ ਕੇਸਿਸ ਇਹੋ ਜਿਹੇ ਮੈਨੂੰ ਜਾਣਕਾਰੀ ਹੈ ਜਿਨ੍ਹਾਂ ਦੇ ਵਿੱਚ ਜਦੋਂ ਗੈਂਗਸਟਰਸ ਦੀਆਂ ਧਮਕੀਆਂ ਆਈਆਂ ਨੇ, ਉਹ ਪੁਲਿਸ ਅਫਸਰਾਂ ਨੂੰ ਮਿਲੇ ਨੇ, ਉਹਨਾਂ ਨੇ ਆਪਣੀ ਬੇਨਤੀ ਜਾ ਕੇ ਸਿਕਿਉਰਿਟੀ ਦੀ ਰੱਖੀ ਹੈ। ਉਹਨਾਂ ਨੂੰ ਕਈਆਂ ਨੂੰ ਇਹ ਗੱਲ ਕਹੀ ਗਈ ਹੈ ਕਿ ਜਾਂ ਤੇ ਆਪ ਨਿਬੇੜ ਲਓ ਤੇ ਜੇ ਨਹੀਂ ਨਿਬੜਦੀ ਤੇ ਸਾਨੂੰ ਦੱਸੋ, ਅਸੀਂ ਨਿਬੇੜ ਦਿੰਦੇ। ਇਸ ਕਿਸਮ ਦੇ ਹਾਲਾਤ ਨੇ। ਸੋ ਮੈਂ ਬਕਾਇਦਾ ਤੌਰ ਸਪੀਕਰ ਸਾਹਿਬ ਨੂੰ, ਦੋ ਬਹੁਤ ਵੱਡੇ ਇਨਸੀਡੈਂਟਸ ਹੋਏ ਨੇ। ਕੱਲ੍ਹ ਹੀ ਇੱਕ ਮਾਲਵੇ ਦਾ ਬਹੁਤ ਮਸ਼ਹੂਰ ਬਿਜ਼ਨਸਮੈਨ ਵੀ ਹੈ, ਬਹੁਤ ਵੱਡੀ ਟੇਲਰਿੰਗ ਦੀ ਉਹਨਾਂ ਦੀ ਦੁਕਾਨ ਵੇਅਰਵੈਲ abohar ਦੇ ਵਿੱਚ ਸ਼ਰੇਆਮ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਪੰਜ ਚਾਰ ਜ਼ਿਲ੍ਹੇ ਜਿਹੜੇ ਨੇ ਮਾਲਵੇ ਦੇ, ਉਹ ਸਾਰੇ ਹੀ ਨੌਜਵਾਨ ਬੱਚੇ, ਚੰਗੇ ਭਲੇ ਲੋਕ ਜਿਹੜੇ ਸੀ, ਆਪਣੀ ਟੇਲਰਿੰਗ ਉੱਥੋਂ ਕਰਾਉਂਦੇ। ਇੱਕ ਬੜਾ ਮਸ਼ਹੂਰ ਨਾਂ ਸੀ। ਦਿਨ ਦਿਹਾੜੇ ਕਤਲ ਜਿਹੜਾ ਬੜੀ ਦੂਰ ਤੱਕ ਜਾਂਦਾ। ਇਸ ਤੋਂ ਪਹਿਲੇ ਡਾਕਟਰ ਕੰਬੋਜ ਨੇ, ਜਿਨ੍ਹਾਂ ਦੀ ਲੜਕੀ ਵੀ ਇੱਕ ਪੰਜਾਬ ਦੀ ਫਿਲਮ ਐਕਟ੍ਰੈਸ ਹੈ ਪੰਜਾਬੀ ਮੂਵੀਜ਼ ਦੀ, ਉਹ ਵੀ ਗੋਲੀ ਦਾ ਸ਼ਿਕਾਰ ਹੋਏ, ਮੋਗੇ ਦੇ ਕਿਸੇ ਕ੍ਰਿਟੀਕਲ ਹਾਲਤ 'ਚ ਹਸਪੀਟਲ 'ਚ ਪਏ ਨੇ। ਹਰ ਰੋਜ਼ ਬੇਖੌਫ ਇਨਸੀਡੈਂਟਸ ਹੋ ਰਹੇ। ਬਿਲਕੁਲ ਪੰਜਾਬ ਪੁਲਿਸ ਤੇ ਪੰਜਾਬ ਦੀ ਸਰਕਾਰ ਜਿਹੜੀ ਹੈ, ਇਹਨਾਂ ਨੂੰ ਕੁਝ ਪਤਾ ਨਹੀਂ ਕਿ ਕਿੱਥੋਂ ਕੀ ਹੋ ਰਿਹਾ ਤੇ ਕੀ ਹੋਣਾ ਆਉਂਦੇ ਟਾਈਮ। ਸਾਨੂੰ ਖਦਸ਼ਾ ਜਿਉਂ-ਜਿਉਂ ਇਲੈਕਸ਼ਨ ਕੋਲ ਆਣੀ ਹੈ, ਗਵਰਨਮੈਂਟ ਦਾ ਕੰਟਰੋਲ ਅਫਸਰਾਂ ਤੇ ਹੋਰ ਕਮਜ਼ੋਰ ਹੁੰਦਾ ਜਾ ਰਿਹਾ, ਉਹਦੇ ਨਾਲ ਲਾਅ ਐਂਡ ਆਰਡਰ ਦੀ ਹੋਰ ਸਿਚੁਏਸ਼ਨ ਜਿਹੜੀ ਹੈ ਬਹੁਤ ਸਾਰੀ ਸੀਰੀਅਸ ਹੁੰਦੀ ਜਾ ਰਹੀ। ਇਸ ਗੱਲ ਕਾਰਨ ਮੈਂ ਦੋ ਦਿਨ ਦਾ ਰਿਕੁਐਸਟ ਕੀਤੀ ਹੈ ਕਿ ਇਸ ਸੈਸ਼ਨ ਦੇ ਵਿੱਚ ਦਸ ਤੇ ਗਿਆਰਾਂ ਨਾਲ ਤੁਸੀਂ ਬਾਰਾਂ ਤੇ ਤੇਰਾਂ ਜੋੜੋ, ਇੱਕ ਤੇ ਲਾਅ ਐਂਡ ਆਰਡਰ ਤੇ ਨੰਬਰ ਦੋ ਸਾਰਿਆਂ ਨਾਲੋਂ ਵੱਡੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜਾ ਸਾਰਿਆਂ ਨਾਲੋਂ ਵੱਡਾ ਸਕੈਮ ਹੋਣ ਵਾਲਾ ਹੈ, ਜਿਹਦਾ ਆਲਮੋਸਟ ਪ੍ਰਬੰਧ ਕਰ ਲਿਆ ਗਿਆ, ਉਹ ਹੈ ਲੈਂਡ ਪੂਲਿੰਗ ਦਾ, ਜਿਹਦੇ ਵਿੱਚ ਤਕਰੀਬਨ ਚਾਲੀ ਹਜ਼ਾਰ ਏਕੜ ਪੰਜਾਬ ਦੀ ਜ਼ਮੀਨ ਬਿਨਾਂ ਕਿਸਾਨਾਂ ਦੀ ਮਰਜ਼ੀ ਤੋਂ, ਬਿਨਾਂ ਕਿਸੇ ਗੱਲ ਦੀ ਲੋੜ ਤੋਂ ਇਸ ਸਰਕਾਰ ਨੇ, ਐਂਡ ਵਿਸ਼ੇਸ਼ ਤੌਰ ਮੈਨੂੰ ਅਫਸੋਸ ਹੈ ਇਸ ਗੱਲ ਕਿ ਜਿਹੜਾ ਭਗਵੰਤ ਮਾਨ ਹੈ, ਭਗਵੰਤ ਮਾਨ ਨੇ ਤੇ ਹੁਣ ਇੱਕੋ ਗੱਲ ਫੜ ਲਈ ਹੈ ਕਿ ਮੇਰਾ ਸਾਲ ਡੇਢ ਟਪਾ ਦਿਓ, ਮੇਰੇ ਕੋਲ ਜਿੱਥੇ ਮਰਜ਼ੀ ਦਸਤਖਤ ਕਰਾ ਲਓ। ਮੈਂ ਤੁਹਾਨੂੰ ਇੱਕ ਬੜਾ ਇੰਟਰਸਟਿੰਗ ਚੀਜ਼ ਦੱਸਣ ਲੱਗਾ। ਜਿਹੜੇ ਦਿੱਲੀ ਦੇ ਧਾੜਵੀ ਆਏ ਨੇ, ਹੁਣ ਭਗਵੰਤ ਦੀ ਜਗ੍ਹਾ ਤੇ ਤੇ ਰੋਲ ਸਾਰੀਆਂ ਟਰਾਂਸਫਰਸ ਜਿਹੜੀਆਂ ਨੇ, ਬਿਊਰੋਕਰੈਟਿਕ ਟਰਾਂਸਫਰਸ, ਪੁਲਿਸ ਦੀਆਂ ਟਰਾਂਸਫਰ ਵੈਭਵ ਕੁਮਾਰ ਕਰਦਾ।
ਅੱਠ ਤੋਂ ਦਸ ਮਹਿਕਮੇ ਮਨੀਸ਼ ਸਿਸੋਦੀਆ ਸਾਹਿਬ ਥੱਲੇ ਨੇ, ਅੱਠ ਤੋਂ ਦਸ ਮਹਿਕਮੇ ਸਤਿੰਦਰ ਜੈਨ ਸਾਹਿਬ ਦੇ ਥੱਲੇ ਨੇ। ਬਿਲਕੁਲ ਇੱਕ ਬੰਧੂ ਚੀਫ ਮਿਨਿਸਟਰ ਬਣ ਕੇ ਭਗਵੰਤ ਰਹਿ ਗਿਆ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਉਹ ਭਗਵੰਤ ਮਾਨ ਜੀ, ਤੁਸੀਂ ਕਿੱਡੇ ਕਿੱਡੇ ਸ਼ੇਰ ਬੋਲਦੇ ਹੁੰਦੇ ਸੀ, ਪੰਜਾਬੀਅਤ ਦੀਆਂ ਗੱਲਾਂ ਕਰਦੇ ਸੀ, ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਗੱਲਾਂ ਕਰਦੇ ਸੀ। ਅੱਜ ਇੱਕ ਮੁੱਖ ਮੰਤਰੀਸ਼ਿਪ ਬਚਾਉਣ ਵਾਸਤੇ ਤੁਸੀਂ ਸਾਰਾ ਕੁਝ ਕਿੱਲੀ ਤੇ ਟੰਗ ਦਿੱਤਾ, ਸਾਰੇ ਪੰਜਾਬ ਦੇ ਰਾਈਟ ਸਰੈਂਡਰ ਕਰ ਦਿੱਤੇ ਨੇ ਕੇਜਰੀਵਾਲ ਐਂਡ ਟੀਮ ਨੂੰ। ਇਹ ਸਾਰੀ ਸਕੀਮ ਜਿਹੜੀ ਹੈ ਕੇਜਰੀਵਾਲ ਤੇ ਕੇਜਰੀਵਾਲ ਦੇ ਲੋਕਾਂ ਦੀ ਇੱਕ ਸੋਚ ਨਾਲ ਬਣੀ ਹੈ। ਤਕਰੀਬਨ ਚਾਲੀ ਹਜ਼ਾਰ ਕਰੋੜ ਰੁਪਈਆ ਪੰਜਾਬ ਦੇ ਨਾਲ ਲੁੱਟਣਾ, ਮੇਰੇ ਪ੍ਰੈਸ ਦੇ ਵੀਰੋ ਸਮਝ ਲਓ, ਚਾਲੀ ਹਜ਼ਾਰ ਕਰੋੜ ਰੁਪਈਆ।